ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਣਿਆਂ ਨੂੰ, ਸਾਰੇ ਵੀਰਾਂ ਸੈੱਟ ਨੇ। ਕਰ ਦਈਏ ਵਲੌਗ ਦੀ ਸਟਾਰਟਿੰਗ। ਤੇ 10 ਵੱਜ ਗਏ ਮਿੱਤਰੋ, ਬੱਦਲ ਸੀ ਯਾਰ, ਬੱਚੇ ਬੁੱਚੇ ਤਾਂ ਨਹੀਂ ਛੱਡੇ ਗਏ ਫਿਰ ਅੱਜ ਆਪਾਂ। ਬੱਦਲ ਵਾਹਵਾ ਸੀਗੇ। ਤੇ ਇੱਕ ਆਪਾਂ ਜਾਲ ਦੇ ਲੀੜਾ ਵਿਛਾਉਣਾ, ਇੱਕ ਕੰਮ, ਤੇ ਦੂਜਾ ਕੰਮ ਯਾਰ ਆਪਾਂ ਖੁੱਡਾ ਸਾਫ਼ ਕਰਨਾ ਸੀਗਾ। ਖੁੱਡੇ ਸਾਫ਼ ਕਰਨੇ, ਸਾਰੇ ਹੀ ਕਰਨੇ ਸੀਗੇ। ਤੇ ਦਾਣੇ ਪਏ ਯਾਰ, ਆਪਾਂ ਤਾਂ ਹੀ ਨਹੀਂ ਕੀਤੇ ਖੁੱਡੇ ਸਾਫ਼ ਅੱਜ। ਤੇ ਅੱਜ ਆਪਾਂ ਦਾਣੇ ਥੋੜ੍ਹੇ ਪਾਵਾਂਗੇ ਇਹਨਾਂ ਨੂੰ। ਇੱਧਰ ਤਾਂ ਦਾਣੇ ਸਾਰੇ ਚੁਗ ਲਏ ਆ ਤੇ ਇੱਧਰ ਵੱਧ ਪੈ ਗਏ ਯਾਰ ਮੇਰੇ ਤੋਂ, ਤੇ ਦਾਣੇ ਨਹੀਂ ਚੁਗੇ ਜਿਨ੍ਹਾਂ ਨੇ। ਤੇ ਅੱਜ ਆ ਦਾਣੇ ਚੁਗ ਲੈਣਗੇ ਸਾਰੇ, ਮੱਕੀ ਮੁੱਕੀ ਚੁਗ ਲੈਣਗੇ। ਕੱਲ੍ਹ ਨੂੰ ਖੁੱਡੇ ਜਮਾਂ ਸਾਫ਼ ਹੋ ਜਾਣਗੇ ਤੇ ਕੱਲ੍ਹ ਨੂੰ ਸਾਫ਼ ਕਰ ਦਾਂਗੇ ਖੁੱਡੇ। ਤੇ ਅੱਜ ਇਰਾਦਾ ਹੈਗਾ ਕਬੂਤਰ ਪੱਟਣ ਦਾ ਵੀ, ਤੇ ਜਾਂ ਖੁੱਡੇ ਸਾਫ਼ ਕਰਕੇ ਪੱਟ ਦਾਂਗੇ ਨਾ। ਕੱਲ੍ਹ ਨੂੰ ਖੁੱਡੇ ਸਾਫ਼ ਹੋ ਜਾਣਗੇ, ਪਰਸੋਂ ਕਬੂਤਰ ਪੱਟ ਦਾਂਗੇ। ਤੇ ਜਾਂ ਸਕੀਮ ਬਣੀ ਅੱਜ ਹੀ ਖਿੱਚ ਦਾਂਗੇ, ਖੁੱਡੇ ਤਾਂ ਕੱਲ੍ਹ ਨੂੰ ਸਾਫ਼ ਹੋ ਹੀ ਜਾਣੇ ਆ। ਕੱਲ੍ਹ ਨੂੰ ਖੁੱਡੇ ਸਾਫ਼ ਕਰ ਦਾਂਗੇ, ਆਹ ਵੀ ਕਰ ਦਾਂਗੇ, ਸਾਰੇ ਹੀ ਕਰ ਦਾਂਗੇ, ਉੱਧਰਲੇ ਵੀ ਕਰ ਦਾਂਗੇ। ਆਹ ਵਾਲੇ ਜੇ ਪੱਟੇ ਤਾਂ ਅੱਜ ਇੱਧਰ ਕਬੂਤਰ ਪੱਟਾਂਗੇ, ਜੇ ਪੱਟੇ ਤਾਂ, ਨਹੀਂ ਖੁੱਡੇ ਸਾਫ਼ ਕਰਕੇ ਪੱਟਾਂਗੇ ਆਪਾਂ। ਤੇ ਉੱਧਰ ਹੀ ਪਏ ਜੇ ਬੱਚਿਆਂ ਵਾਲੇ ਪਾਸੇ ਦਾਣੇ। ਆ ਵੀ ਇੱਧਰਲੇ ਪਾਸੇ ਕੋਈ ਨਹੀਂ, ਚੁਗ ਲੈਣਗੇ। ਇੱਧਰ ਚੁਗ ਹੀ ਲਏ ਸਾਰੇ ਕਬੂਤਰ ਨੇ, ਫਿਰ ਇਕੱਠੇ ਕਰ ਦਾਂਗੇ ਯਾਰ। ਹੁਣ ਆਹ ਕਰਤਾ, ਮੁੜ ਕੇ ਉੱਧਰੋਂ ਖੰਭ ਉੱਡ ਫੇਰ ਇੱਧਰ ਆ ਜਾਣਗੇ, ਫੇਰ ਸਾਫ਼ ਕਰਨ ਵਾਲਾ ਹੋ ਜਾਊਗਾ ਨਾ। ਇੱਕੋ ਦਿਨ ਹੀ ਕਰਾਂਗੇ ਆਪਾਂ ਸਾਰੇ, ਇੱਕ ਦਿਨ ਤਾਂ ਫਿਰ ਲਿਬੜਾਂਗੇ ਨਾ। ਹੁਣ ਇੱਧਰ ਕਰਤਾ, ਕੱਲ੍ਹ ਨੂੰ ਫੇਰ ਉੱਧਰਲਾ, ਐਂ ਔਖਾ ਕੰਮ। ਇਕੱਠੇ ਕਰ ਦਾਂਗੇ। ਇੱਧਰ ਦਾਣੇ ਦੂਣੇ ਚੁਗ ਲਏ ਸਾਰੇ ਕਬੂਤਰਾਂ ਨੇ। ਬਾਕੀ ਓਕੇ ਰਿਪੋਰਟ ਆ, ਕੇਰਾਂ ਕਰਤੀ ਵਲੌਗ ਦੀ ਸਟਾਰਟਿੰਗ ਆਪਾਂ। ਲਓ ਵੀ ਮਿੱਤਰੋ, ਪੱਟ ਤੇ ਆਪਾਂ 50 ਤੋਂ ਲੈ ਕੇ 60 ਤੱਕ ਕਬੂਤਰ ਪੱਟ ਤੇ ਆ। ਅੱਧੇ ਖੰਭ ਤਾਂ ਆ ਪਏ, ਇਹ ਤਾਂ ਹੈਗੇ ਆ 25 ਕਬੂਤਰਾਂ ਦੇ ਆ। ਇਹ ਜਿਹੜੀਆਂ ਕਬੂਤਰੀਆਂ ਇੱਧਰ ਰਹਿੰਦੀਆਂ ਸੀ 25 ਕੁ, ਤੇ ਉਹਨਾਂ ਦੇ ਖੰਭ ਆ ਇਹ। ਕਈਆਂ ਦੇ ਇੱਕ ਇੱਕ ਪਏ ਸੀ, ਕਈਆਂ ਦੇ ਦੋ ਦੋ ਪਏ ਸੀਗੇ। ਉਹ ਸਾਰੇ ਖਿੱਚ ਤੇ, ਕਈਆਂ ਚਾਰ ਚਾਰ ਪੰਜ ਪੰਜ ਪਏ ਸੀਗੇ ਹਨਾ, ਉਹ ਸਾਰੇ ਖਿੱਚ ਤੇ ਨਾਲ ਲਾ ਕੇ ਨਿਸ਼ਾਨੀਆਂ ਆਪਾਂ। ਜੇ ਕੋਈ ਕਾਂਤ ਕੂੰਤ ਸੀਗੀ, ਉਵੇਂ ਚਿੱਟੇ ਹੋ ਗਏ ਜਮਾਂ, ਤੇ ਮਾੜੇ ਮਾੜੇ ਨਿਸ਼ਾਨੀਆਂ ਲਾ ਦਿੱਤੀਆਂ। ਤੁਹਾਨੂੰ ਦਿਖਾ ਦਿੰਦਾ, ਇੱਥੇ ਕਬੂਤਰ ਫਿਰਦਾ ਹੋਊਗਾ। ਕਿੱਧਰ ਗਿਆ, ਕਿੱਧਰ ਗਿਆ? ਥੱਲੇ ਤਾਂ ਨਹੀਂ ਫਿਰਦਾ। ਉਹਦੇ ਟੂਸੇ ਕਰਤੇ ਆਪਾਂ। ਹਰਾ ਲਾਲ ਆ ਬੈਠਾ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਗਿਆ। ਇਹਦਾ ਹਰਾ ਲਾਲ ਟੂਸਾ ਸੀਗਾ, ਆ ਮਾੜਾ ਮਾੜਾ ਲਾਤਾ, ਨਿਸ਼ਾਨੀਆਂ ਲਾ ਦਿੱਤੀਆਂ ਬਸ, ਉਵੇਂ ਨਿਸ਼ਾਨੀ ਰਹੂਗੀ ਆਪਾਂ ਨੂੰ। ਤੇ 25 ਕਬੂਤਰ ਇੱਧਰੋਂ ਪੱਟਤੇ ਹੋਣੇ ਯਾਰ, ਆਪਾਂ ਗਿਣੇ ਤਾਂ ਉਵੇਂ ਤਾਂ ਨਹੀਂ ਗਿਣੇਗੇ, ਤੁਹਾਨੂੰ ਮੈਂ ਊਂ ਅੰਦਾਜ਼ੇ ਲਾ ਕੇ ਦੱਸਦਾ। ਆਹ ਖੰਭ ਇੰਨੇ ਪਏ ਇੱਧਰ, ਤੇ ਆਹ ਥੜਲੇ ਥੜਲੇ ਆਪਾਂ ਵਾਹਵਾ ਕਬੂਤਰ ਪੱਟਤੇ ਆ। ਜਿਵੇਂ ਤੁਹਾਨੂੰ ਫੜ ਕੇ ਵਿਖਾਉਣਾ ਮੈਂ, ਇਹ ਆਹ ਕਬੂਤਰੀ ਆ, ਲੈ, ਇਹ ਵੀ ਖਿੱਚਤੀ ਆਪਾਂ, ਇਹ ਨਵੀਂ ਖਿੱਚੀ ਆ। ਬਾਕੀਆਂ ਦਾ ਖੰਭ ਆ ਗਿਆ ਯਾਰ ਜਿਹੜੇ ਪੱਟੇ ਸੀ, ਜਿਵੇਂ ਆਹ ਕਬੂਤਰੀ ਬੈਠੀ ਆ, ਇਹ ਆਪਾਂ ਪਹਿਲਾਂ ਪੱਟੀ ਸੀਗੀ, ਉਹਦੇ ਵਲੌਗ ਬਣਾਇਆ ਸੀਗਾ। ਲਓ ਜੀ, ਇਹਦਾ ਖੰਭ ਆ ਗਿਆ, ਇਹ ਡੰਡੇ ਚੜ੍ਹ ਕੇ ਬੈਠਣ ਲੱਗ ਗਏ ਆ। ਆਹ ਵੇਖੋ, ਹੋਰ ਨਵਾਂ ਕਿਹੜਾ ਖਿੱਚਿਆ? ਹੋਰ, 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 ਇੱਕ ਆਹ ਕਬੂਤਰੀ ਖਿੱਚੀ ਆ। ਲਓ ਜੀ, ਆਹ ਵੀ ਸਾਰੀ ਖਿੱਚਤੀ ਆਪਾਂ। ਬਾਕੀ ਯਾਰ ਇਹਨਾਂ ਦੀ ਝਾਲਰਾਂ ਝੁੱਲਰਾਂ ਹੀ ਪੱਟਤੀਆਂ ਆਪਾਂ, ਜਿਹੜੇ ਬੱਚੇ ਸਾਫ਼ ਸੀਗੇ ਆਪਣੇ। ਆਹ ਵੇਖੋ, ਇਹਦੀ ਝਾਲਰਾਂ ਹੀ ਖਿੱਚੀਆਂ ਕੱਲੀਆਂ ਆਪਾਂ, ਬਾਕੀ ਇਹ ਊਂ ਸਾਫ਼ ਹੀ ਆ ਕੰਨੀਆਂ ਕੁੰਨੀਆਂ ਤੋਂ। ਤੇ ਇਹਦਾ ਇੱਕ ਇੱਕ ਖੰਭ ਪਿਆ ਸੀ ਕੰਨੀ ਵਾਲਾ, ਇਹਦੀ ਵੀ ਇੱਕ ਇੱਕ ਪੱਟਤਾ। ਹੋਰ, ਹੋਰ, ਹੋਰ ਕਿਹੜਾ ਸੀਗਾ? ਬਹੁਤ ਕਬੂਤਰ ਪੱਟਤੇ ਯਾਰ, ਇਹਨਾਂ 'ਚ ਵੀ ਹੋਣਗੀਆਂ। ਇਹਦੇ ਵੀ ਕੰਨੀ ਵਾਲਾ ਪਿਆ ਸੀ, ਇਹਦੇ ਵੀ ਪੱਟਤਾ। ਬਾਕੀ ਜਿਹੜੇ ਥੱਲੇ ਬੈਠੇ ਆ, ਆਹ ਰੱਤਾ, ਆਹ ਰੱਤੇ ਦੀ ਝਾਲਰਾਂ ਪੱਟਤੀਆਂ, ਸਾਰੇ ਲਗਭਗ ਪੱਟ ਹੀ ਦਿੱਤੀਆਂ ਯਾਰ। ਘੱਟੋ ਘੱਟ 25 ਕਬੂਤਰ ਪੱਟਤੇ, ਨਾਲ ਨਿਸ਼ਾਨੀਆਂ ਲਾਤੀਆਂ ਆਪਾਂ। ਇਹ ਰੰਗ ਬਾਹਰ ਹੀ ਲੈ ਚੱਲਦੇ ਆਪਾਂ। ਬਸ ਕੱਲ੍ਹ ਨੂੰ ਆਪਾਂ ਕਾਲਾ ਰੰਗ ਵੀ ਘੋਲ ਹੀ ਦੇਣਾ, ਉਹ ਵੀ ਦੱਸਾਂਗੇ ਤੁਹਾਨੂੰ। ਹਾਂ, ਇੰਨੇ ਖੰਭ ਇੱਧਰ ਪਏ ਆ, ਹੁਣ ਆ ਜੋ ਪਰਲੇ ਪਾਸੇ। ਲਓ ਜੀ, ਘੱਟੋ ਘੱਟ 35 ਕਬੂਤਰ ਇੱਧਰੋਂ ਪੱਟਤੇ ਆ। ਟੋਟਲ ਯਾਰ 50 ਤੋਂ ਲੈ ਕੇ 60 ਦੇ ਵਿੱਚ ਵਿੱਚ ਹੋਣਗੇ ਕਬੂਤਰ। ਆਹ ਵੇਖੋ, ਆਹ ਵੇਖੋ, ਬਸ ਜਿੰਨੇ ਰਹਿ ਗਏ ਸੀ ਆਪਾਂ ਸਾਰੇ ਹੀ ਪੱਟਤੇ ਆ। ਹੁਣ ਤਾਂ ਜਿਹੜੇ ਪਰਲੇ ਖੁੱਡੇ ਵਾਲੇ ਬੱਚੇ ਆ ਨਾ, ਆਹ ਵਾਲੇ, ਬਸ ਇਹੀ ਰਹਿ ਗਏ ਆ। ਤੇ ਬਾਕੀ ਜਿਹੜੇ ਇੱਧਰੋਂ ਪੱਟਣ ਵਾਲੇ, ਪਰਲੇ ਖੁੱਡੇ ਪੱਟਣ ਵਾਲੇ ਕਬੂਤਰੀਆਂ ਕਬੂਤਰ, ਉਹ ਸਾਰੇ ਪੱਟਤੇ ਆ। ਹੁਣ ਆਪਾਂ ਇੱਧਰੋਂ ਕੋਈ ਇੱਕ ਵੀ ਖੰਭ ਨਹੀਂ ਛੇੜਨਾ ਗਾ, ਕਿਸੇ ਦਾ ਖੰਭ ਨਹੀਂ ਪੱਟਣਾ ਗਾ, ਨਾ ਹੀ ਉੱਧਰੋਂ ਪੱਟਣਾ ਵਾ ਕਿਸੇ ਦਾ ਖੰਭ ਵੀ। ਹੁਣ ਜਿਹਨੇ ਪੱਟਣੇ ਸੀ ਪੱਟਤੇ ਆ, ਸਾਰੇ ਥੱਲੇ ਬੈਠੇ ਨਾ, ਸਾਰੇ ਖਿੱਚਤੇ ਆ ਵੇ। ਉਹ ਕਾਲੇ ਘੰਡ ਵਾਲਾ, ਹਾਂ, ਇਹ ਸਾਰੇ ਖੰਭ ਖਿੱਚੇ ਵੇ ਆ। ਆ ਵੀ ਆ ਸਾਰਿਆਂ ਦੇ, ਇਹਦੇ ਵੀ, ਰੱਤੇ ਦੇ, ਇਹਦੇ ਵੀ, ਇਹਦੀਆਂ ਝਾਲਰਾਂ ਖਿੱਚੀਆਂ। ਉਹ ਬੈਠੇ ਦੋ, ਉਹ ਬੈਠੇ ਬਾਈ ਜਿਹੜੇ ਤਾਂ ਇਹਦੀਆਂ ਝਾਲਰਾਂ ਖਿੱਚੀਆਂ ਵਾ। ਜਿਹੜੇ ਤਾਂਹ ਬੈਠੇ, ਇਹਦੀਆਂ ਝਾਲਰਾਂ ਖਿੱਚੀਆਂ। ਜਿਹੜੇ ਤਾਂਹ ਬੈਠੇ ਆ, ਉਹਨਾਂ ਦੀਆਂ ਝਾਲਰਾਂ ਹੀ ਖਿੱਚੀਆਂ ਆਪਾਂ। ਤੇ ਬਾਕੀ ਜਿਹੜੇ ਥੱਲੇ ਆ, ਇਹ ਸਾਰੇ ਕੰਨੀ ਵਾਲੇ ਖਿੱਚੇ, ਕਿਉਂਕਿ ਵੱਡੇ ਆ, ਪਿਛਲੇ ਸਾਲ ਦੇ ਕਬੂਤਰ ਬਈ, ਝਾੜ ਪੈਂਦੇ ਆਉਂਦੇ ਸੀਗੇ ਫੇਰ ਮਗਰੋਂ। ਹੋਰ ਇਹਦੀਆਂ ਨਹੀਂ ਕੁਛ ਵੀ ਪੱਟਿਆ, ਇਹ ਆਪਾਂ ਪਹਿਲਾਂ ਹੀ ਕੱਢ ਲੈਣਾ। ਆ ਵੀ ਪਹਿਲਾਂ ਹੀ ਕੱਢਣਾ, ਬਸ ਤਿੰਨਾਂ ਚਾਰਾਂ ਦਿਨਾਂ ਨੂੰ ਕੱਢ ਲੈਣਾ। ਆਹ ਵੀ ਕਬੂਤਰ, ਉਧਰ ਕਬੂਤਰੀਆਂ ਵੀ ਆ, ਉਹ ਵੀ ਕੱਢ ਲੈਣੀਆਂ। ਆਹ ਵੀ ਕਬੂਤਰ ਕੱਢ ਲੈਣਾ ਆਪਾਂ। ਕਹਿਣ ਦਾ ਭਾਵ ਯਾਰ, 40, 50 ਤੋਂ ਲੈ ਕੇ 60 ਤੱਕ ਖੱਦਾ ਪਾਤਾ ਕਬੂਤਰਾਂ ਦੇ ਆਪਾਂ। ਖੰਭ ਖੁੰਭ ਚੁਗ ਲਗੇ ਹੁਣ। ਇੱਧਰੋਂ ਖੰਭ ਚੁਗ ਲਗੇ ਤੇ ਇੱਧਰ ਵੀ ਚੁਗ ਲਗੇ। ਹੁਣ ਆਪਾਂ ਇਹ ਕਬੂਤਰਾਂ ਨੂੰ ਦਾਣੇ ਪਾ ਦਿੰਦੇ ਆ। ਪਰਲੇ ਪਾਸੇ ਤਾਂ ਪਏ ਸੀਗੇ, ਇੱਧਰ ਵੀ ਥੋੜ੍ਹੇ ਪਏ ਆ। ਹਜੇ ਦਾਣਾ ਪਾਣੀ ਪਾ ਦਈਏ ਤੇ ਚੁਗ ਲੈਣਗੇ। ਇੱਧਰ ਆ ਬਾਅਦ ਚ ਪਾ ਦਾਂਗੇ ਠਹਿਰ ਕੇ, ਅਜੇ ਇੱਧਰ ਪਏ ਆ ਜੀ ਥੋੜ੍ਹੇ ਜਿਹੇ। ਥੋੜ੍ਹੇ ਕੇ ਖੰਭ ਚੁਗ ਲਗੇ ਯਾਰ, ਤੇ ਬਾਅਦ ਚ ਕਰਦੇ ਆਂ ਕੰਟੀਨਿਊ ਗਾ। ਇੱਕ ਖੁੱਡੇ ਦੇ ਖੰਭ ਜੀ ਕਬੂਤਰਾਂ ਵਾਲੇ ਪਾਸੇ, ਕਬੂਤਰਾਂ ਵਾਲੇ ਪਾਸੇ ਚੁਗਣੇ ਆ। ਇੰਨੇ ਹੀ ਚੁਗ ਲਏ ਜੀ ਇੱਧਰੋਂ। ਇੱਧਰੋਂ ਹੀ ਚੁਗ ਲਗੇ। ਲਓ ਜੀ, ਇੰਨੇ ਖੰਭ ਦੋਵਾਂ ਖੁੱਡਿਆਂ ਦੇ ਹੀ ਹੱਥ 'ਚ ਨਹੀਂ ਆਉਂਦੇ, ਮਸਾਂ ਫੜੇ ਆ। ਵੇਖੋ, ਹੱਥ ਜੁੜ ਨਹੀਂ ਰਿਹਾ ਬਾਈ। ਇੱਥੇ ਗੱਟੇ ਪਾ ਦਿੰਨੇ ਵੀ। ਇੰਨੇ ਖੰਭ ਜੀ, ਕਾਂਤਾਂ ਕੂੰਤਾਂ ਕਿਧਰੇ, ਪੂਛਾਂ, ਟੂਸੇ। ਲਓ ਜੀ ਮਿੱਤਰੋ, ਆਪਾਂ ਬਹਾਉਣੇ ਕੁਕੜੀ ਸੇਵਾ ਤੇ। ਤੇ ਕੁਕੜੀ ਆ ਰਹੀ। ਤੇ ਅੱਜ ਰੱਖਦੇ ਆਂ ਆਪਾਂ ਆਂਡੇ ਥੱਲੇ। ਸੱਤ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਲੈ ਵੀ ਰਾਣੀ ਸੁੰਦਰਾ, ਬਹਿ ਜਾ। ਨਹੀਂ ਯਾਰ, ਨਿਕਲੇ ਬੱਚੇ ਤਾਂ ਵੀ ਠੀਕ ਹੈ, ਜੇ ਨਾ ਨਿਕਲੇ ਤਾਂ ਵੀ ਠੀਕ ਹੈ ਨਾ। ਤੇ ਉਹ ਤਾਂ ਨਿਕਲ ਹੀ ਆਉਣ। ਬਹਿ ਜਾ ਬਈ ਤਾਂ। ਅੱਜ ਰੱਖਤੇ ਆਪਾਂ ਆਂਡੇ ਦੇ ਥੱਲੇ ਸੱਤ। ਚੱਲ ਚੱਲ, ਲੈ ਬਈ। ਹੁਣ ਆਪਾਂ ਨਹੀਂ ਹਾਂ, ਸਿਆਣੀ ਬਣ ਕੇ। ਕਰ ਲੈ, ਕਰ ਲੈ, ਕਰ ਲੈ ਥੱਲੇ ਸਾਰੇ। ਸ਼ਾਬਾਸ਼, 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 ਸ਼ਾਬਾਸ਼। ਵਾਹ ਬੱਲੇ। ਚੱਕੋ ਜੀ। ਬਹਾਤੀ ਅੱਜ ਸੇਵਾ ਤੇ ਮਿੱਤਰੋ ਆਪਾਂ ਕੁਕੜੀ ਆਹ ਵਾਲੀ, ਰਾਣੀ ਸੁੰਦਰਾ। ਹੁਣ ਕੱਢ ਲਈਂ ਬੱਚੇ ਚੰਗਾ। ਤੇ ਵੇਹਨੇ ਮਿੱਤਰੋ ਕਿੰਨੇ ਨਿਕਲਦੇ ਬੱਚੇ। ਜੇ ਬੱਚੇ ਨਿਕਲੇ ਆਏ ਤੇ ਆਪਾਂ ਤੁਹਾਨੂੰ ਉਦੋਂ ਵੀ ਦਿਖਾਵਾਂਗੇ ਕਿੰਨੇ ਨਿਕਲੇ ਆ ਤੇ ਕਿਵੇਂ ਨਿਕਲੇ, ਕਿਹੋ ਜਿਹੇ ਆ ਨਾ। ਤੇ ਕੇਰਾਂ ਆਪਾਂ ਸੇਵਾ ਤੇ ਬਹਾ ਤੀ ਕੁਕੜੀ। ਮਿੱਤਰੋ, ਪਾ ਤੇ ਆਪਾਂ ਕਬੂਤਰਾਂ ਨੂੰ ਦਾਣਾ ਪਾਣੀ ਵੀ ਸਾਰਿਆਂ ਨੂੰ। ਚੁਗ ਲਿਆ ਕਬੂਤਰਾਂ ਨੇ ਸਾਰਿਆਂ ਨੇ। ਤੇ ਇਧਰੋਂ ਆਪਾਂ ਜਿਹੜੇ ਬੱਚੇ ਸੀਗੇ ਸਾਰਿਆਂ ਦੀਆਂ ਪੂਛਾਂ ਹੀ ਪੱਟ ਤੀਆਂ, ਲੰਡੇ ਹੀ ਕਰਤੇ ਵੇਖੋ। ਸੋ ਕਰਾ ਦਿੰਦੇ ਕੇਰਾਂ ਚੈੱਕ। ਲਓ ਜੀ, ਆਹ ਵੇਖੋ। ਇਹ ਕਿਉਂਕਿ ਤਾਂ ਪੱਟੀਆਂ ਬਈ, ਜਿਵੇਂ ਆਪਾਂ ਕੰਨੀ ਵਾਲੇ ਖੰਭ ਪੱਟਾਂਗੇ ਇਹਨਾਂ ਦੇ, ਆਹ ਜਿਹੜੇ ਚਾਰ ਚਾਰ ਪਏ ਆ ਹਨਾ, ਤੇ ਉਹਦੇ ਨਾਲ ਪੂਛ ਆ ਜੂਗੀ। ਮਤਲਬ ਜੇ ਇਕੱਠੇ ਪੱਟੇ, ਪੂਛ ਵੀ ਪੱਟਤੀ ਨਾਲ ਕੰਨੀ ਵਾਲੇ ਖੰਭ ਪੱਟਤੇ ਆ, ਫਿਰ ਉਹ ਯਾਰ ਕਮਜ਼ੋਰ ਜਿਹੇ ਆਉਣਗੇ। ਤੇ ਹੁਣ ਪੂਛ ਆ ਜੂਗੀ, ਹੁਣ ਤਾਂ ਖੰਭ ਕੋਈ ਪੱਟਿਆ ਵੀ ਨਹੀਂ ਆਪਾਂ ਇਹਨਾਂ ਦਾ, ਚਾਰ ਚਾਰ ਹੀ ਪਏ ਉਵੇਂ ਉਵੇਂ। ਝਾੜ ਹੀ ਪਿਆ ਹੋਇਆ ਆਪ ਹੀ, ਇਹ ਦੋ ਦੋ ਸਿੱਟੀ ਹੁੰਦਾ। ਤੇ ਪਹਿਲਾਂ ਪੂਛ ਆ ਜੂਗੀ ਤੇ ਬਾਅਦ ਚ ਖੰਭ ਕੰਨੀ ਵਾਲੇ ਪੱਟ ਦਾਂਗੇ, ਕੰਨੀ ਵਾਲੇ ਖੰਭ ਆ ਜਾਣਗੇ। ਕਰਤਾ ਲੰਡਾ ਇਹ ਵੀ। ਤੇ ਆਇਆ ਬਈ ਤੂੰ ਵੀ। ਆਹ ਵੀ ਲੰਡਾ ਕਰਤਾ ਜੀ ਕਾਲੇ ਟੂਸਿਆਂ ਵਾਲਾ। ਦੋ, ਇਹਦੀ ਪੂਛ ਪੱਟਤੀ ਆ, ਦੋ ਤਿੰਨ ਖੰਭ ਨਵੇਂ ਆਏ ਆ ਮਿੱਤਰੋ। ਇਹ ਵੀ ਇੱਕ ਲੰਡਾ ਕਰਤਾ। ਇਹ ਨਾ ਕਬੂਤਰ ਹੱਬਾ ਯਾਰ ਬੱਚਾ ਇਹ। ਇਹ ਸ਼ਾਇਦ ਆਪਾਂ ਬੱਚਿਆਂ ਵਾਸਤੇ ਰੱਖ ਲਈਏ। ਇਹ ਨਾ ਸੱਜਾ ਜਿਹੜਾ ਪਾਸਾ ਇਹਦਾ ਲਾਲ ਕਾਂਤ ਵਾਲਾ, ਇਹ ਖੜਿਆ ਹੋਇਆ ਇਹਦਾ। ਮੋਢੇ ਤੇ ਵੀ ਗੰਢ ਹੈਗੀ ਐ ਕਬੂਤਰ ਦੇ। ਇਹ ਹੱਬਾ ਕਬੂਤਰ ਐ ਯਾਰ, ਮੈਨੂੰ ਲੱਗ ਗਿਆ ਪਤਾ ਇਹਦਾ ਹੁਣ। ਪਹਿਲਾਂ ਤਾਂ ਸਹੀ ਸੀਗਾ, ਇਹ ਹੁਣ ਜਿਹੇ ਹੋਇਆ ਹੱਬਾ। ਖਣੀ ਯਾਰ ਪਹਿਲਾਂ ਛੋਟਾ ਸੀਗਾ ਤਾਂ ਮਹਿਸੂਸ ਜਿਹਾ ਨਹੀਂ ਹੁੰਦਾ ਸੀਗਾ, ਹੁਣ ਵੱਡਾ ਹੋ ਗਿਆ ਨਾ, ਜਿਵੇਂ ਭਾਰਾ ਹੁੰਦਾ ਜਾਂਦਾ ਸਰੀਰ ਇਹਦਾ ਤੇ ਉਵੇਂ ਪਤਾ ਲੱਗਦਾ। ਆਹ ਵੀ ਆਪਾਂ ਲੰਡਾ ਕਰਤਾ। ਦਿਖਾ ਪੁੱਤ ਪੂਛ। ਹੁਣ ਇਹਦੀ ਪੂਛ ਨਵੀਂ ਆ ਜੂਗੀ, ਬਾਅਦ ਚ ਕੰਨੀਆਂ ਵਾਲੇ ਖੰਭ ਖੁੰਭ ਪੱਟ ਦਾਂਗੇ ਇਹਨਾਂ ਦੇ। ਕਿੰਨੇ ਹੋ ਗਏ? ਇੱਕ, ਦੋ, ਤਿੰਨ ਕਾਲਾ ਚੀਨਾ, ਤਿੰਨ। ਇੱਕ ਆਹ ਪੱਟਤਾ, ਲੈ ਇਹਦੀ ਪੂਛ ਪੱਟਤੀ ਆ। ਢਿੱਡ ਤੇ ਬੈਠਣ ਵਾਲਾ ਸੀਗਾ ਇਹ। ਚਾਰ ਕਰਤੇ ਲੰਡੇ।
ਪੰਜਵੇਂ ਦੀ ਇਹਦੀ ਪੱਟਤੀ ਆ, ਚਿੱਟੀਆਂ ਅੱਖਾਂ ਵਾਲੇ ਬੱਚੇ ਦੀ। ਪੰਜ ਹੋ ਗਏ ਲੰਡੇ। ਛੇਵਾਂ ਜਿਹੜਾ ਉੱਡਦਾ ਹੁੰਦਾ ਆਪਣਾ ਲਾਲ ਕੰਡ ਵਾਲਾ, ਜਮਾਂ ਚਿੱਟਾ, ਛੇਵੇਂ ਦੀ ਇਹਦੀ ਪੱਟਤੀ ਆ। ਬਾਈ ਇਹ ਤਾਂ ਬੰਦ ਹੀ ਆ ਯਾਰ ਹੁਣ, ਨਾ ਹੀ ਇਹ ਛੱਡਣਾ ਆਪਾਂ ਤੇ ਨਾ ਹੀ ਇੱਥੇ ਲਾਲ ਕੰਦ ਵਾਲਾ ਬੈਠਾ ਹੋਊਗਾ ਬੋਦੀ ਵਾਲੇ ਦਾ। ਆਹ ਬੈਠਾ ਸਾਰਿਆਂ ਨਾਲੋਂ ਪਰਲੇ ਪਾਸੇ, ਇਹ ਵੀ ਨਹੀਂ ਛੱਡਣਾ। ਦੋ ਬਸ, ਬਾਕੀ ਤਾਂ ਹਜੇ ਲੱਗਣ ਵਾਲੇ ਆ। ਹੱਬਾ ਵੀ ਨਹੀਂ ਛੱਡਦੇ, ਤਿੰਨ ਕਬੂਤਰ ਨਹੀਂ ਛੱਡਣੇ ਹੁਣ ਆਪਾਂ, ਇਹ ਕਿਹੜਾ ਬੰਦ ਹੀ ਬਸ। ਇਹਦੀ ਪੱਟਤੀ ਪੂਛ। ਲਗਭਗ ਯਾਰ ਵਿੱਚੋਂ ਦੋ ਤਿੰਨ ਬੱਚੇ ਰਹਿ ਗਏ, ਸਾਰਿਆਂ ਦੀ ਪੂਛਾਂ ਹੀ ਪੱਟਤੀਆਂ ਆਪਾਂ। ਇੱਕ ਉਹ ਕਾਲਾ ਚੀਨਾ ਰਹਿ ਗਿਆ, ਇਹਦੀ ਵੀ ਨਹੀਂ ਪੱਟੀ ਗਈ। ਦੂਜਾ ਆਹ ਰਹਿ ਗਿਆ, ਤੀਜਾ ਸਾਤੇ ਵਾਲਾ ਰਹਿ ਗਿਆ। ਤਿੰਨ ਬਸ, ਤਿੰਨ, ਇੱਕ ਕਾਲੀ ਟੌਰੀ ਰਹਿ ਗਿਆ। ਚਾਰਾਂ ਦੀ ਪੂਛ ਨਹੀਂ ਪੱਟੀ, ਬਾਕੀ ਸਾਰਿਆਂ ਦੇ ਬੱਚਿਆਂ ਦੀ ਪੂਛ ਪੱਟਤੀ ਆਪਾਂ। ਹੁਣ ਤਕੜੇ ਖੰਭ ਆ ਜਾਣਗੇ, ਕਮਜ਼ੋਰ ਨਹੀਂ ਆਉਂਦੇਗੇ। ਜੇ ਪੂਛ ਹੀ ਪੱਟ ਦਿੰਦੇ, ਕੰਨੀ ਵਾਲੇ ਵੀ ਖੰਭ ਪੱਟ ਦਿੰਦੇ, ਉਦੋਂ ਕਮਜ਼ੋਰ ਆਉਣੇ ਸੀਗੇ। ਤੇ ਨਾਲੇ ਯਾਰ ਆਪਣੇ ਕੋਲ ਕਬੂਤਰ ਉੱਡਣ ਵਾਲੇ ਵਾਧੂ ਆ, ਤੇ ਫਿਰ ਇਹ ਲੇਟ ਥੋੜ੍ਹੇ ਸਰ ਕਰ ਲਾਂਗੇ ਮਗਰਲੀਆਂ ਬਾਜ਼ੀਆਂ ਨੂੰ। ਇੱਧਰ ਬਾ ਓਕੇ ਰਿਪੋਰਟਾਂ ਜਮਾਂ, ਦਾਣੇ ਪਾਣੀ ਪਾਇਆ ਵਾ ਸਾਰੇ ਕਬੂਤਰਾਂ ਨੂੰ। ਲਓ ਜੀ, ਇੱਧਰ ਵੀ ਬੈਠੇ ਆ ਆਰਾਮ ਨਾਲ। ਅੱਜ 50 ਤੋਂ 60 ਤੱਕਰ ਪੱਟੇ ਮਿੱਤਰੋ ਕਬੂਤਰ, ਸਣੇ ਕਬੂਤਰੀਆਂ ਸਣੇ ਕਬੂਤਰ ਰਲਾ ਕੇ ਦੋਵੇਂ 50 ਤੋਂ 60 ਤੱਕਰ, ਵਿੱਚ ਵਿੱਚ ਹੀ ਹੋਣਗੇ, 50 ਤੋਂ ਉੱਤੇ ਹੋਣਗੇ, 60 ਤੋਂ ਥੱਲੇ ਹੋਣਗੇ, ਬਸ ਇੰਨੇ ਇੰਨੇ। ਛੱਡਤੀਆਂ ਲਾਈਟਾਂ, ਹੋ ਗਿਆ ਹਨੇਰਾ। ਅੱਜ ਨਵੀਆਂ ਕਬੂਤਰੀਆਂ ਥੱਲੇ ਬੈਠੀਆਂ ਆ ਕੇ, ਉਹ ਜਿਹੜੀਆਂ ਤਾਂਹ ਬੈਠੀਆਂ ਉਹਨਾਂ ਦੇ ਖੰਭ ਪੱਟਤੇ ਆਪਾਂ। ਜਿਹੜੀਆਂ ਥੱਲੇ ਹੁੰਦੀਆਂ ਉਹ ਤਾਂਹ ਜਾ ਵੜੀਆਂ ਅੱਜ। ਜਿਨ੍ਹਾਂ ਅੱਜ ਖੰਭ ਪੱਟੇ ਆ ਉਹ ਥੱਲੇ ਆ, ਬਾਕੀ ਤਾਂਹ ਜਾ ਵੜੀਆਂ। ਉਹਨੇ ਖੰਭ ਆ ਕੇ ਯਾਰ ਉੱਡਣ ਲੱਗ ਪਈਆਂ ਹਨਾ, ਤੇ ਤਾਂਹ ਤਾਂ ਆਪੇ ਜਾ ਕੇ ਬਹਿਣਾ ਹੀ ਇਹਨਾਂ ਨੇ। ਅੱਜ ਨਹੀਂ ਮਾਰਨੇ ਖੰਭ ਕਿਸੇ ਨੇ? ਨਹੀਂ ਕਹੇ ਅੱਜ ਨਹੀਂ ਮਾਰਨੇ, ਉਹ ਮਿਲੀ ਜਾਂਦੇ ਲੈ ਛਤਰੀ ਦੇ। ਬਾਕੀ ਓਕੇ ਰਿਪੋਰਟਾਂ ਵੀ ਗੁੜਕਣ ਆ ਗਏ। ਉਹ ਕਬੂਤਰੀ ਲੈ ਆਂਡੇ ਰੱਖ ਲਏ ਯਾਰ, ਉਹ ਸਿੱਟਣੇ ਪੈਣੇ ਆਂਡੇ ਚੱਕ ਕੇ। ਕਬੂਤਰੀ ਨਾਲ ਕਬੂਤਰੀ ਮਿਲੀ ਆ, ਤਾਂ ਰੱਖਿਆ ਇਹਨਾਂ ਨੇ। ਬਾਕੀ ਹੋ ਗਿਆ ਹਨੇਰਾ ਮਿੱਤਰੋ, 7 ਵੱਜ ਕੇ 2 ਮਿੰਟ ਹੋ ਗਏ ਆ। ਹੁਣ ਤਾਂ ਯਾਰ ਵਾਹਵਾ ਦਿਨ ਵੱਡੇ ਵੀ ਹੋ ਗਏ ਆ।
ਤੇ ਚਲੋ ਮਿੱਤਰੋ, ਕਰ ਦਈਏ ਵਲੌਗ the and. ਤੇ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਆ ਕਰੋ। ਤੇ ਬਾਕੀ ਬਈ ਸਪੋਰਟ ਕਰਿਆ ਕਰੋ ਹਨਾ। ਜਿਹੜੇ ਜਿਹੜੇ ਵੀਰਾਂ ਕੋਲ ਗਰੁੱਪ ਚੱਲਦੇ ਆ ਨਾ ਬਈ WhatsApp ਤੇ, ਤੇ ਆਪਣਾ ਬਾਈ ਬਣੇ ਲਿੰਕ ਸ਼ੇਅਰ ਕਰ ਦਿਆ ਕਰੋ ਗਰੁੱਪਾਂ 'ਚ, ਤੇ ਉਹਦੇ ਨਾਲ ਵਿਊ ਜਿਹੇ ਆਉਣ ਲੱਗ ਜਾਣਗੇ। ਤੇ ਓਨੇ ਜਿੰਨੇ ਵਿਊ ਆਉਣਗੇ, ਓਨੇ ਹੋਰ ਆਪਾਂ ਵਧੀਆ ਵੀਡੀਓ ਬਣਾਇਆ ਕਰਾਂਗੇ। ਤੇ ਬਾਕੀ ਕਮੈਂਟ ਕਰਕੇ ਦੱਸ ਦਿਆ ਕਰੋ ਯਾਰ, ਕਿਹੜੀ ਚੀਜ਼ ਦਾ ਤੁਹਾਨੂੰ ਪਤਾ ਨਹੀਂ ਗਾ ਨਾ, ਕਿਹੜੀ ਚੀਜ਼ ਪੁੱਛਾਂ ਤੇ ਕਿਹੜੀ ਚੀਜ਼ ਕਿਵੇਂ ਕਬੂਤਰ ਵਿਖਾਵਾਂ ਹਨਾ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਮੈਂ ਤਾਂ ਆਪਦੇ ਹਿਸਾਬ ਨਾਲ ਹੀ ਮਤਲਬ ਵਲੌਗ ਜੇ ਬਣਾਈ ਜਾਂਦਾ। ਤੇ ਕਿਸੇ ਵੀਰ ਨੂੰ ਪਤਾ ਤਾਂ ਕਮੈਂਟ ਕਰਕੇ ਦੱਸ ਦਿਓ ਕਿਵੇਂ ਜੇ ਹਿਸਾਬ 'ਚ ਬਣਾਈਏ। ਤੇ ਬਾਕੀ ਜੇ ਐਂ ਵਧੀਆ ਲੱਗਦੇ ਤੇ ਕੋਈ ਚੱਕਰ ਨਹੀਂ, ਆਪਾਂ ਐਂ ਤਾਂ ਬਣਾਈ ਜਾਣੇ ਆ ਨਾ। ਪਰ ਜਿਵੇਂ ਜਿਵੇਂ ਹੌਲੀ ਹੌਲੀ ਹਿਸਾਬ ਆਉਂਦਾ ਜਾਂਦਾ ਯਾਰ, ਉਵੇਂ ਇੰਪਰੂਵ ਹੋਈ ਜਾਂਦੀ ਹੈ ਵਲੌਗਾਂ 'ਚ। ਤੇ ਬਾਕੀ ਹੁਣ ਕਬੂਤਰ ਹੀ ਆਪਾਂ ਬਾਹਰ ਕੱਢਣ ਲੱਗ ਜਾਣਗੇ, ਹੋਰ ਇੰਟਰਸਟਿੰਗ ਹੋਇਆ ਕਰਨਗੇ ਵਲੌਗ। ਤੇ ਬਾਕੀ ਵੀਡੀਓ ਵੇਖਣ ਲਈ ਸਾਰੇ ਵੀਰਾਂ ਧੰਨਵਾਦ, ਲਵ you, support ਕਰਦੇ ਰਹੋ ਜੀ।